ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮੰਤਰੀਆਂ ਦੇ ਅੱਗੇ ਪਹੁੰਚੇ। ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵੱਲੋਂ ਲਗਾਤਾਰ ਆਪਣਾ ਪ੍ਰੋਟੈਸਟ, ਲਗਾਤਾਰ ਧਰਨਿਆਂ ਦੇ ਮੁਜ਼ਾਹਰੇ ਕੀਤੇ ਜਾ ਰਹੇ ਹੈ। ਤੁਹਾਨੂੰ ਵੀ ਪਤਾ ਹੈ ਵੀ ਸਰਕਾਰ ਆਪਾਂ ਨੂੰ ਲਗਾਤਾਰ ਲਾਰਿਆਂ ਦੇ ਵਿੱਚ ਰੱਖਿਆ ਤਿੰਨ ਸਾਲਾਂ ਤੋਂ। ਸਰਕਾਰ ਲਗਾਤਾਰ ਆਪਣੇ ਤੋਂ ਟਾਲਾ ਵੱਟਿਆ। ਉਹਦੇ ਚਲਦੇ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਇੱਕ ਕਾਲ ਦਿੱਤੀ ਸੀ ਵੀ ਮੰਤਰੀਆਂ ਦੇ ਵਿੱਚ ਘਰਾਂ ਦੇ ਮੂਹਰੇ ਜਾ ਕੇ ਆਪਾਂ ਇਹਨਾਂ ਦੇ ਲਾਰੇ ਫੂਕਣੇ ਆ, ਜਿਹੜੇ ਲਗਾਤਾਰ ਤਿੰਨ ਸਾਲਾਂ ਤੋਂ ਆਪਾਂ ਨੂੰ ਲਗਾ ਰਿਹਾ ਹੈ। ਤਾਂ ਬਹੁਤ ਦੁੱਖ ਦੀ ਗੱਲ ਹੈ ਵੀ ਪਿੱਛੇ ਗੁਰਮੀਤ ਸਿੰਘ ਖੁੱਡੀਆਂ ਦਾ ਘਰ ਹੈ, ਪਰ ਹਾਲੇ ਤੱਕ ਕੋਈ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਦਾ ਕੋਈ ਚੀਜ਼ ਬਾਹਰ ਨਹੀਂ ਨਿਕਲ ਕੇ ਆਇਆ। ਤਾਂ ਵੇਖੋ, ਇਹ ਸਰਕਾਰ ਲਗਾਤਾਰ ਆਪਾਂ ਨੂੰ ਟਾਲਿਆਂ 'ਚ ਰੱਖਿਆ। ਕੋਈ ਆਪਾਂ ਨੂੰ ਭਰਤੀ, ਉਮਰ ਹੱਦ ਪਚਵੰਜਾ ਪਰਸੈਂਟ, ਜਿਹੜੀਆਂ ਆਪਣੀਆਂ ਮਾਰੂ ਨੀਤੀਆਂ ਪਚਵੰਜਾ ਪਰਸੈਂਟ ਦੀ ਹੈ, ਸਾਰੇ ਕੇਡਰ ਦੀ ਮਾਰੂ ਨੀਤੀ ਹੈ, ਜਿਹੜੀ ਜੇ ਲੱਗ ਕੇ ਆ ਗਈ ਤਾਂ ਸਾਥੀਓ ਸਾਰਿਆਂ ਦਾ ਬਹੁਤ ਨੁਕਸਾਨ ਵੱਡਾ ਹੋਣਾ ਹੈ। ਤਾਂ ਇਹ ਸਰਕਾਰ ਜਾਣਬੁੱਝ ਕੇ ਆਪਾਂ ਨੂੰ ਤਿੰਨ ਸਾਲ ਲਟਕਾਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਦਾ ਲਗਾਤਾਰ ਜਲੂਸ ਕੱਢਾਂਗੇ, ਜੇਕਰ ਆਪਾਂ ਨੂੰ ਭਰਤੀ ਮਾਸਟਰ ਕੇਡਰ ਦੀ ਵਧੀਆ ਭਰਤੀ ਨਹੀਂ ਦਿੰਦੇ। ਪੰਜਾਬ ਪੱਧਰ ਤੇ, ਵੱਡੇ ਪੱਧਰ ਤੇ ਸਿੱਖਿਆ ਵਿਭਾਗ ਵਿੱਚ ਅਸਾਮੀਆਂ ਖਾਲੀ ਨੇ, ਸਰਕਾਰ ਲਗਾਤਾਰ ਅਸਾਮੀਆਂ ਦੇਣ ਤੋਂ ਭੱਜੀ ਹੈ। ਜਦੋਂ ਮੀਟਿੰਗ ਕਰਕੇ ਆਉਣੇ ਆ, ਸਰਕਾਰ ਲਾਰਾ ਦੇ ਕੇ ਬਾਹਰ ਭੇਜ ਦਿੰਦੀ ਹੈ। ਤਾਂ ਤੁਸੀਂ ਸਾਰੇ ਸਾਥੀ ਧਿਆਨ ਰੱਖਿਓ, ਇਹ ਸਰਕਾਰ ਦਾ ਆਪਾਂ ਜਲਦ ਫਿਰ ਹੁਣ ਅਗਲੀ ਕਾਲ ਤੁਹਾਨੂੰ ਦਿੱਤੀ ਜਾਏਗੀ, ਤੁਸੀਂ ਤਿਆਰ ਰਹੋ। ਇਹ ਸਰਕਾਰ ਆਪਾਂ ਨੂੰ ਲਗਾਤਾਰ ਲਾਰਿਆਂ 'ਚ ਰੱਖਿਆ ਹੈ, ਤੇ ਇਸੇ ਤਰ੍ਹਾਂ ਤੁਸੀਂ ਸਾਰੇ ਸੰਪਰਕ 'ਚ ਰਹੋ। ਤੇ ਅੱਜ ਖੁੱਡੀਆਂ ਵਿਖੇ ਪਹੁੰਚਿਆ, ਇੱਥੇ ਲੋਹੜੀ ਬਾਲੀ ਗਈ ਹੈ, ਇਹਨਾਂ ਦੇ ਲਾਰੇ ਫੂਕੇ ਗਏ। ਮੈਂ ਸਾਥੀਓ Jaswant ਸਿੰਘ ਘੁਬਾਇਆ, ਸੂਬਾ ਆਗੂ ਬੀਏ ਟੈਟ ਪਾਸ ਬੇਰੁਜ਼ਗਾਰ ਸੂਬਾ ਪ੍ਰਧਾਨ ਪੰਜਾਬ। ਧੰਨਵਾਦ ਸਾਥੀਓ।